Patiala ਦੇ ਪਿੰਡ ਬਠੋਈ ਕਲਾਂ ਵਿੱਚ ਹੋਈ ਪੰਚਾਇਤੀ ਜ਼ਮੀਨ ਦੀ ਬੋਲੀ ਦਾ ਮਾਮਲਾ ਠੰਡਾ ਪੈਣ ਦਾ ਨਾਂ ਨਹੀਂ ਲੈ ਰਿਹਾ। ਅੱਜ sc, ਬੀਸੀ ਅਤੇ st ਭਾਈਚਾਰੇ ਦੇ ਨਾਲ ਜੁੜੇ ਲੋਕਾਂ ਦੁਆਰਾ Patiala ਦੇ ਸ੍ਰੀ ਗੁਰੂ ਰਵਿਦਾਸ ਘਰ ਵਿਖੇ ਪੰਜਾਬ ਪੱਧਰ ਦੀ ਮੀਟਿੰਗ ਕੀਤੀ ਗਈ ਅਤੇ ਐਸਡੀਐਮ Patiala ਨੂੰ ਇੱਕ ਮੈਮੋਰੰਡਮ ਦਿੱਤਾ ਗਿਆ। ਇਸ ਮੌਕੇ ਤੇ ਇਹਨਾਂ ਨੇ ਦੋਸ਼ ਲਗਾਇਆ ਕਿ ਸਾਡੀ ਦਿੱਤੀ ਹੋਈ ਬੋਲੀ ਵਾਲੀਆਂ ਜ਼ਮੀਨਾਂ ਉੱਪਰ ਕਬਜ਼ਾਧਾਰੀਆਂ ਨੇ ਕਬਜ਼ਾ ਕੀਤਾ ਹੋਇਆ ਹੈ ਅਤੇ ਧੱਕੇ ਨਾਲ ਜੀਰੀ ਵੀ ਲਗਾ ਦਿੱਤੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਸ ਜ਼ਮੀਨ ਦੀ ਸਾਡੇ ਤੋਂ ਬੋਲੀ ਭਰਵਾਈ ਗਈ ਹੈ, ਜ਼ਮੀਨ ਸਾਨੂੰ ਦਿੱਤੀ ਜਾਵੇ।
ਇਹ ਮਾਮਲਾ ਪਿੰਡ ਬਠੋਈ ਦਾ ਕਾਫੀ ਪੰਦਰਾਂ ਕੁ ਦਿਨ ਹੋ ਗਏ, ਉੱਥੇ ਨਜਾਇਜ਼ ਕਾਬਜ਼ ਸੀ ਸਾ- ਕਾਫੀ ਪਿੰਡ ਵਾਲੇ ਜਾਂ ਬਾਹਰਲੇ, ਜਿਹੜੀ ਪੰਚਾਇਤ ਦੇ ਰਕਬੇ ਤੋਂ ਕਬਜ਼ਾ ਛੁਡਾਇਆ ਗਿਆ ਸੀ। ਉਹ ਕੇਸ ਵੀ ਹਾਈ ਕੋਰਟ 'ਚ ਪੈਂਡਿੰਗ ਹੈ। ਹਾਈ ਕੋਰਟ 'ਚ ਕੁਛ ਰਕਬੇ ਤੇ ਸਟੇ ਆ, ਕੁਛ ਤੇ ਨਹੀਂ ਹੈ। ਉਹਦੇ ਦੌਰਾਨ ਜਿਹੜੀ ਬਾਅਦ 'ਚ ਅਸੀਂ ਕਬਜ਼ਾ ਛੁਡਾਇਆ ਸੀ, ਉਹਦੀ ਬੋਲੀ ਕਰਵਾਈ ਗਈ ਸੀ। ਉਸ ਬੋਲੀ 'ਚ ਐਜ਼ ਪਰ ਰੂਲ ਜਿਵੇਂ ਵਨ ਥਰਡ ਜਿਹੜਾ ਰਿਜ਼ਰਵ ਹੁੰਦੀ for S C and S T, ਉਹਦੇ 'ਚ ਜਿਹੜੀਆਂ ਬੋਲੀਆਂ ਹੋਈਆਂ ਨੇ, ਉਸ ਦਿਨ ਉੱਥੇ ਬੋਲੀ ਵੇਲੇ ਕੋ ਝਗੜਾ ਹੋਇਆ, ਸੱਟਾਂ ਲੱਗੀਆਂ। ਤੇ ਇਹ ਹੁਣ ਜੋ ਅੱਜ ਦਾ ਇਹਨਾਂ ਦਾ ਇਸ਼ੂ ਵੀ ਉਹਦੇ ਤੇ ਐਕਸ਼ਨ ਨਹੀਂ ਹੋਇਆ, ਉਹ ਮੈਂ ਇਹਨਾਂ ਕੋਲ ਮੈਮੋਰੰਡਮ ਲਿਆ, ਗੱਲ ਵੀ ਸੁਣ ਲਈ, ਡੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਕਰਕੇ ਜੋ ਵੀ ਐਕਸ਼ਨ ਬਣਦਾ ਉਹ ਵੀ ਕਰਵਾਇਆ ਜਾਊ। ਤੋਂ ਕਬਜ਼ਾ ਜਿਹੜਾ ਉਹ ਜਲਦੀ ਤੋਂ ਜਲਦੀ ਛੁਡਵਾ ਕੇ ਇਹਨਾਂ ਨੂੰ ਕਬਜ਼ੇ ਵੀ ਦਵਾਏ ਜਾਣ, ਜੋ ਇਹਨਾਂ ਦਾ ਰਾਈਟ ਹੈ ਉਹ ਦਵਾਏ ਵੀ ਜਾਣ।
ਜੋ ਅੱਜ ਇਹ ਬਹੁਤ ਵੱਡੀ ਮੀਟਿੰਗ ਰੱਖੀ ਗਈ ਹੈ, ਜੋ ਪਿੰਡ ਬਠੋਈ ਕਲਾਂ ਦੇ ਵਿੱਚ ਚਾਰ ਜੂਨ ਨੂੰ ਪੰਚਾਇਤੀ ਬੋਲੀ ਨੂੰ ਲੈ ਕੇ ਬੀਡੀਪੀਓ ਦਫ਼ਤਰ ਦੇ ਵਿੱਚ ਮਜ਼ਦੂਰ ਭਾਈਚਾਰਾ, sc ਭਾਈਚਾਰੇ ਦੀ ਕੁੱਟਮਾਰ ਹੋਈ ਹੈ, ਪੁਲਿਸ ਦੀ ਮੌਜੂਦਗੀ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਉਸ ਦੇ ਸਬੰਧ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਦੇ ਵਿੱਚ ਪੂਰੇ ਪੰਜਾਬ ਦੀਆਂ ਟੋਟਲ ਅੰਬੇਡਕਰ ਜਥੇਬੰਦੀਆਂ, sc, ਬੀਸੀ ਮਜ਼ਦੂਰ ਭਾਈਚਾਰੇ ਦੀਆਂ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਔਰ ਬਹੁਜਨ ਸਮਾਜ ਦੀਆਂ ਪਾਰਟੀਆਂ ਨੇ ਸਾਰਿਆਂ ਨੇ ਡਟ ਕੇ ਇਸ ਘਟਨਾ ਨੂੰ ਜੋ ਕੀਤੀ ਹੈ, ਉਸ ਦੀ ਸਪੋਰਟ ਕੀਤੀ ਹੈ ਕਿ ਜੋ ਪਿੰਡ ਬਠੋਈ ਕਲਾਂ ਦੇ ਵਿੱਚ ਇਹ ਮਾਰਕੁੱਟ ਮਜ਼ਦੂਰਾਂ ਦੇ ਨਾਲ ਹੋਈ ਹੈ ਬੰਨ ਥੜ ਦੇ ਹਿੱਸੇ ਨੂੰ ਲੈ ਕੇ, ਅੱਜ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਪਿੰਡ ਬਠੋਈ ਕਲਾਂ ਦੇ ਮਜ਼ਦੂਰੇ ਮਜ਼ਦੂਰਾਂ ਦੇ ਨਾਲ ਛਾਤੀ ਡਾਹ ਕੇ ਸਪੋਰਟ ਕਰਨ ਲਈ ਤਿਆਰ ਖੜੀਆਂ ਨੇ। ਔਰ ਜੋ ਅਗਲਾ ਪ੍ਰੋਗਰਾਮ ਉਲੀਕਿਆ ਕਿ ਸਾਨੂੰ ਬਾਈ ਤਰੀਕ ਤੱਕ ਉਸ ਜ਼ਮੀਨ ਦਾ ਕਬਜ਼ਾ ਨਾ ਮਿਲਿਆ ਔਰ ਜਿਨ੍ਹਾਂ ਨੇ ਬੀਡੀਓ ਦਫ਼ਤਰ ਵੜ ਕੇ ਕੁੱਟਮਾਰ ਕੀਤੀ ਉਹਨਾਂ ਤੇ sc st ਐਕਟ ਦਾ ਪਰਚਾ ਦਰਜ ਨਾ ਹੋਇਆ, ਤਾਂ ਚੌਵੀ ਤਰੀਕ ਨੂੰ ਪੂਰੇ ਪੰਜਾਬ ਦੀਆਂ ਜਥੇਬੰਦੀਆਂ, ਪੂਰਾ ਸਮਾਜ ਪਿੰਡ ਬਠੋਈ ਕਲਾਂ ਆ ਕੇ ਉਸ ਜ਼ਮੀਨ ਦਾ ਕਬਜ਼ਾ ਲਊਗਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਸਮਾਜ ਆਪਣੇ ਹੱਕ ਲੈਣ ਲਈ ਜਾਗ ਚੁੱਕਿਆ ਹੈ। ਜੋ ਧੱਕੇ ਛੱਕੇ ਹੋ ਗਏ ਹੋ ਚੁੱਕੇ, ਪਰ ਜੋ ਅੱਜ ਸਾਡੀ ਹੱਕ ਸੱਚ ਦੀ ਲੜਾਈ ਹੈ, ਅਸੀਂ ਕਿਸੇ ਵੀ ਜ਼ਮੀਨ ਦੀ ਬੋਲੀ ਨਹੀਂ ਦਿੱਤੀ, ਪਰ ਜੋ ਸਰਕਾਰ ਨੇ ਪੰਚਾਇਤੀ ਜ਼ਮੀਨ ਕਰਕੇ ਪੰਚਾਇਤੀ ਬਣਾਈ ਹੈ, ਉਸ ਤੇ ਸਾਡਾ ਤੀਆ ਹਿੱਸਾ ਬਣਦਾ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ, ਉਹਦੇ ਵਿੱਚ ਸਾਡਾ ਤੀਜਾ ਹਿੱਸਾ ਬਣਦਾ, ਉਹਦੀ ਬੋਲੀ ਦਿੱਤੀ ਦੀ। ਔਰ ਸਰਕਾਰ ਨੂੰ ਬੇਨਤੀ ਹੈ, ਜਾਂ ਤਾਂ ਸਾਨੂੰ ਉਹ ਪਿਆਰ ਨਾਲ ਦਵਾਈ ਜਾਵੇ, ਨਹੀਂ ਸਮਾਜ ਦੇ ਵਿੱਚ ਪੂਰਾ ਰੋਸ਼ ਹੈ, ਉਹ ਆਪਣੇ ਆਪ ਵੀ ਲੈਣ ਨੂੰ ਤਿਆਰ ਹੈ।
ਜੈ ਭੀਮ, ਜੈ ਭਾਰਤ। ਅੱਜ ਕਮੇਟੀ ਬਣਾਈ ਗਈ ਹੈ ਜਿਹੜੀ ਇਹ ਜਥੇਬੰਦੀਆਂ ਦੀ ਕਮੇਟੀ ਆ ਆਲ ਪੰਜਾਬ ਦੇ ਪ੍ਰਧਾਨਾਂ ਦੀ। ਜੋ ਵੀ ਡਿਸੀਜਨ ਉਹਨਾਂ ਨੇ ਲਿਆ, ਉਹ ਸਾਨੂੰ ਸਿਰ ਮੱਥੇ ਹੈ।
ਡਿਸੀਜਨ ਕੀ ਲਿਆ ਗਿਆ ਜੀ?
ਇਹਨਾਂ ਨੇ ਡਿਸੀਜਨ ਇਹ ਲਿਆ ਵੀ ਚੌਵੀ ਤਰੀਕ ਨੂੰ ਜੇ ਪ੍ਰਸ਼ਾਸਨ ਨਾ ਛਡਾ ਕੇ ਦੇਵੇ ਤੇ ਇੱਕ ਵਾਰੀ ਪਿੰਡ 'ਚ ਰੈਲੀ ਕੱਢਾਂਗੇ, ਉਹ ਤੋਂ ਬਾਅਦ ਫਿਰ ਅਸੀਂ ਸਿੱਧਾ ਕਬਜ਼ਾ ਲਵਾਂਗੇ। ਜੋ ਵੀ ਪਿੰਡ ਦੇ ਵਿੱਚ ਜਿੰਨੇ ਵੀ ਪੈਂਤੀ ਕਿੱਲੇ ਜਾਂ ਬੱਤੀ ਕਿੱਲੇ ਜੋ ਵੀ ਆਏ ਨੇ, ਉਹਨਾਂ ਤੇ ਸਿੱਧਾ ਕਬਜ਼ਾ ਲਵਾਂਗੇ। ਪਰ ਇਹ ਜਿਹੜੀ ਜ਼ਮੀਨ ਆ, ਇਹ ਪੰਜਾਬ ਸਰਕਾਰ ਵੱਲੋਂ ਨਹੀਂ, ਹਾਈ ਕੋਰਟ ਦਾ ਆਦੇਸ਼ ਹੈ। ਹਾਈ ਕੋਰਟ ਦੇ ਆਦੇਸ਼ ਨੂੰ ਵੀ ਪ੍ਰਸ਼ਾਸਨ ਤੇ ਜਿਹੜੇ ਕਬਜ਼ਧਾਰੀਆਂ, ਇਹ ਕਬਜ਼ਧਾਰੀਆਂ ਨੇ ਕਬਜ਼ਾ ਨਹੀਂ ਛੱਡਿਆ ਤਾਂ ਹਾਈ ਕੋਰਟ ਦੇ ਵਿੱਚ ਵੀ ਮੈਂ ਇਹਨੂੰ ਲੈ ਕੇ ਜਾਊਂਗਾ। ਜੋ ਵੀ ਵਕੀਲ ਅੱਗੇ ਰੱਖਣਗੇ, ਹਾਈ ਕੋਰਟ ਜੋ ਵੀ ਆਦੇਸ਼ ਦੇਣਗੇ, ਉਹਦੇ ਮੁਤਾਬਕ ਇਹਨਾਂ ਬੰਦਿਆਂ ਨੂੰ ਪਰਚਾ ਵੀ ਕਰਾਵਾਂਗੇ ਔਰ ਜ਼ਮੀਨ ਵੀ ਛਡਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।